ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਜਸਟਿਸ ਆਫ ਪੀਸ ਯਾਨੀ ਕਿ JP ਅਤੇ ਟੈਕਸ ਏਜੰਟ ਸੁਰੇਨ ਸ਼ਰਮਾ ਨੂੰ 1.8 ਮਿਲੀਅਨ ਡਾਲਰ ਦੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਘੁਟਾਲੇ ਦੇ ਵਿੱਚ ਦੋਸ਼ੀ ਕਰਾਰ ਦਿੰਦੇ ਹੋਏ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। 74 ਸਾਲਾ ਸੁਰੇਨ ਸ਼ਰਮਾ, ਜੋ ਕਿ ਕਰਾਕਾ ਇਲਾਕੇ ਦਾ ਰਹਿਣ ਵਾਲਾ ਹੈ, ਦੇਸ਼ ਦਾ ਪਹਿਲਾ ਅਜਿਹਾ ਮਨੀ ਮਿਊਲ ਬਣ ਗਿਆ ਹੈ ਜਿਸ ਨੂੰ ਇਸ ਤਰ੍ਹਾਂ ਦੇ ਅਪਰਾਧ ਲਈ ਜੇਲ੍ਹ ਭੇਜਿਆ ਗਿਆ ਹੈ। ਅਦਾਲਤ ਵਿੱਚ ਹੈਰਾਨੀਜਨਕ ਦਲੀਲ ਦਿੰਦਿਆਂ ਸ਼ਰਮਾ ਨੇ ਕਿਹਾ ਹੈ ਕਿ ਉਹ ਪੀੜਤਾਂ ਨੂੰ ਸਿਰਫ $20 ਹਫ਼ਤੇ ਦੇ ਹਿਸਾਬ ਨਾਲ ਹੀ ਵਾਪਸ ਕਰ ਸਕਦਾ ਹੈ। ਜੱਜ ਡੇਬਰਾ ਬਿਲ ਨੇ ਕਿਹਾ ਹੈ ਕਿ ਇਸ ਰਫ਼ਤਾਰ ਨਾਲ ਪੈਸਾ ਵਾਪਸ ਕਰਨ ਦੇ ਵਿੱਚ 1635 ਸਾਲ ਲੱਗ ਜਾਣਗੇ, ਜੋ ਕਿ ਬਿਲਕੁਲ ਅਸੰਭਵ ਹੈ। ਜੱਜ ਨੇ ਕਿਹਾ ਕਿ ਤੁਸੀਂ ਸਮਾਜ ਵਿੱਚ ਭਰੋਸੇਯੋਗ ਅਹੁਦੇ ਤੇ ਸੀ। JP ਹੋਣ ਦੇ ਨਾਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਸਨ, ਪਰ ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਤੁਹਾਡੀ ਮੋਟੀਵੇਸ਼ਨ ਸਿਰਫ ਪੈਸਾ ਸੀ। ਸਜ਼ਾ ਸੁਣਾਉਣ ਉਪਰੰਤ ਪੀੜਤਾਂ ਦੇ ਬਿਆਨ ਅਦਾਲਤ ਦੇ ਵਿੱਚ ਪੜ੍ਹ ਕੇ ਸੁਣਾਏ ਗਏ। ਕਈ ਪੀੜਤਾਂ ਨੇ ਸ਼ਰਮਾ ਨੂੰ ਕੋਲਡ ਕਲੈਕਟਿੰਗ ਥੀਫ ਯਾਨੀ ਕਿ ਠੰਡੇ ਦਿਮਾਗ ਨਾਲ ਯੋਜਨਾ ਬਣਾਉਣ ਵਾਲਾ ਚੋਰ ਵੀ ਕਿਹਾ। ਇੱਕ ਪੀੜਤ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਾਰੀ ਉਮਰ ਦੀ ਕਮਾਈ ਲਗਭਗ 10 ਲੱਖ ਡਾਲਰ ਗਵਾ ਦਿੱਤੀ। ਹਾਲਾਤ ਅਜਿਹੇ ਬਣੇ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ, ਇਹ ਸਾਡੀ ਜ਼ਿੰਦਗੀ ਦਾ ਵੀ ਸਦਮਾ ਸੀ। ਆਕਲੈਂਡ ਦੇ ਕਾਰੋਬਾਰੀ ਦੀਪਕ ਉਦਾਨੀ ਨੇ ਦੱਸਿਆ ਹੈ ਕਿ 1 ਲੱਖ ਡਾਲਰ ਗੁਆਉਣ ਤੋਂ ਬਾਅਦ ਉਸ ਦਾ ਕਾਰੋਬਾਰ ਢਹਿ ਢੇਰੀ ਹੋ ਗਿਆ। ਉਸਨੇ ਕਿਹਾ ਹੈ ਕਿ ਤਣਾਅ ਅਤੇ ਡਰ ਕਾਰਨ ਉਸ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਅਤੇ ਉਹ ਹੁਣ ਆਨਲਾਈਨ ਬੈਂਕਿੰਗ ਤੋਂ ਵੀ ਡਰਦਾ ਹੈ। ਇੱਕ ਹੋਰ ਪੀੜਤ, ਜਿਸ ਨੇ 75,000 ਡਾਲਰ ਗਵਾਏ, ਨੇ ਕਿਹਾ ਹੈ ਕਿ ਇਸ ਸਦਮੇ ਕਾਰਨ ਉਹ ਮੁੜ ਸ਼ਰਾਬ ਪੀਣ ਲੱਗ ਪਿਆ ਅਤੇ ਉਸ ਦਾ ਵਿਆਹਕ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਦਾਲਤ ਨੇ ਸੁਣਿਆ ਹੈ ਕਿ ਨਵੰਬਰ 2022 ਤੋਂ ਅਕਤੂਬਰ 2023 ਤੱਕ ਸ਼ਰਮਾ ਦੇ ਖਾਤਿਆਂ ਵਿੱਚ ਵੱਡੀ ਰਕਮ ਆਈ ਹੈ, ਜਿਸ ਨੂੰ ਉਸਨੇ ਵਿਦੇਸ਼ ਭੇਜ ਦਿੱਤਾ। ਤਿੰਨ ਵੱਖ-ਵੱਖ ਬੈਂਕਾਂ ਨੇ ਉਸ ਨੂੰ ਸ਼ੱਕੀ ਲੈਣ-ਦੇਣ ਬਾਰੇ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਕੁਝ ਖਾਤੇ ਬੰਦ ਵੀ ਕਰ ਦਿੱਤੇ ਗਏ, ਪਰ ਸ਼ਰਮਾ ਨੇ ਚੇਤਾਵਨੀਆਂ ਮੰਨਣ ਦੀ ਬਜਾਏ ਬੈਂਕ ਬਦਲ ਕੇ ਆਪਣੀਆਂ ਸਰਗਰਮੀਆਂ ਜਾਰੀ ਰੱਖੀਆਂ। ਜੱਜ ਨੇ ਸ਼ੁਰੂਆਤੀ ਤੌਰ ਤੇ 4 ਸਾਲ 7 ਮਹੀਨੇ ਦੀ ਸਜ਼ਾ ਨਿਰਧਾਰਤ ਕੀਤੀ। ਗਿਲਟੀ ਪਲੀ ਅਤੇ ਪਿਛਲੇ ਚੰਗੇ ਚਰਿੱਤਰ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਖਰਕਾਰ 3 ਮਹੀਨੇ 9 ਸਾਲ ਦੀ ਸਜ਼ਾ ਸੁਣਾਈ ਗਈ। ਜੱਜ ਨੇ ਸਾਫ਼ ਕਿਹਾ ਹੈ ਕਿ ਤੁਹਾਡਾ ਅਫਸੋਸ ਸੱਚਾ ਨਹੀਂ ਹੈ, ਤੁਸੀਂ ਸਿਰਫ ਆਪਣੇ ਬਾਰੇ ਹੀ ਸੋਚਿਆ। ਨਿਆਂ ਮੰਤਰਾਲੇ ਨੇ ਕਿਹਾ ਹੈ ਕਿ ਮਾਮਲੇ ਦੇ ਫੈਸਲੇ ਤੋਂ ਬਾਅਦ ਐਸੋਸੀਏਟ ਜਸਟਿਸ ਮੰਤਰੀ ਨੂੰ ਅਗਲੇ ਕਦਮਾਂ ਬਾਰੇ ਸਲਾਹ ਦਿੱਤੀ ਜਾਵੇਗੀ, ਜਿਸ ਨਾਲ ਸ਼ਰਮਾ ਦਾ JP ਦਾ ਦਰਜਾ ਖਤਮ ਹੋ ਸਕਦਾ ਹੈ। ਪੀੜਤਾਂ ਦਾ ਮੰਨਣਾ ਹੈ ਕਿ ਸ਼ਰਮਾ ਨੇ ਅਪਰਾਧ ਦੀ ਕਮਾਈ ਕਿਤੇ ਲੁਕੋ ਦਿੱਤੀ ਹੈ ਤੇ ਉਹ ਆਪਣੀ ਗਰੀਬੀ ਬਾਰੇ ਵੀ ਝੂਠ ਬੋਲ ਰਿਹਾ ਹੈ ਤਾਂ ਜੋ ਰਿਪਰੈਸ਼ਨ ਤੋਂ ਬਚ ਸਕੇ। ਇਹ ਮਾਮਲਾ ਸਿਰਫ ਇੱਕ ਵਿੱਤੀ ਘੁਟਾਲਾ ਨਹੀਂ ਹੈ, ਸਗੋਂ ਸਮਾਜਿਕ ਭਰੋਸੇ ਨਾਲ ਹੋਈ ਵੱਡੀ ਧੋਖਾਧੜੀ ਹੈ, ਜਿੱਥੇ ਇੱਕ JP ਨੇ ਹੀ ਕਾਨੂੰਨ ਨੂੰ ਧੋਖਾ ਦੇ ਦਿੱਤਾ।
ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਜਸਟਿਸ ਆਫ ਪੀਸ ਯਾਨੀ ਕਿ JP ਅਤੇ ਟੈਕਸ ਏਜੰਟ ਸੁਰੇਨ ਸ਼ਰਮਾ ਨੂੰ 1.8 ਮਿਲੀਅਨ ਡਾਲਰ ਦੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਘੁਟਾਲੇ ਦੇ ਵਿੱਚ ਦੋਸ਼ੀ ਕਰਾਰ ਦਿੰਦੇ ਹੋਏ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। 74 ਸਾਲਾ ਸੁਰੇਨ ਸ਼ਰਮਾ, ਜੋ ਕਿ ਕਰਾਕਾ ਇਲਾਕੇ ਦਾ ਰਹਿਣ ਵਾਲਾ ਹੈ, ਦੇਸ਼ ਦਾ ਪਹਿਲਾ ਅਜਿਹਾ ਮਨੀ ਮਿਊਲ ਬਣ ਗਿਆ ਹੈ ਜਿਸ ਨੂੰ ਇਸ ਤਰ੍ਹਾਂ ਦੇ ਅਪਰਾਧ ਲਈ ਜੇਲ੍ਹ ਭੇਜਿਆ ਗਿਆ ਹੈ। ਅਦਾਲਤ ਵਿੱਚ ਹੈਰਾਨੀਜਨਕ ਦਲੀਲ ਦਿੰਦਿਆਂ ਸ਼ਰਮਾ ਨੇ ਕਿਹਾ ਹੈ ਕਿ ਉਹ ਪੀੜਤਾਂ ਨੂੰ ਸਿਰਫ $20 ਹਫ਼ਤੇ ਦੇ ਹਿਸਾਬ ਨਾਲ ਹੀ ਵਾਪਸ ਕਰ ਸਕਦਾ ਹੈ। ਜੱਜ ਡੇਬਰਾ ਬਿਲ ਨੇ ਕਿਹਾ ਹੈ ਕਿ ਇਸ ਰਫ਼ਤਾਰ ਨਾਲ ਪੈਸਾ ਵਾਪਸ ਕਰਨ ਦੇ ਵਿੱਚ 1635 ਸਾਲ ਲੱਗ ਜਾਣਗੇ, ਜੋ ਕਿ ਬਿਲਕੁਲ ਅਸੰਭਵ ਹੈ। ਜੱਜ ਨੇ ਕਿਹਾ ਕਿ ਤੁਸੀਂ ਸਮਾਜ ਵਿੱਚ ਭਰੋਸੇਯੋਗ ਅਹੁਦੇ ਤੇ ਸੀ। JP ਹੋਣ ਦੇ ਨਾਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਸਨ, ਪਰ ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਤੁਹਾਡੀ ਮੋਟੀਵੇਸ਼ਨ ਸਿਰਫ ਪੈਸਾ ਸੀ। ਸਜ਼ਾ ਸੁਣਾਉਣ ਉਪਰੰਤ ਪੀੜਤਾਂ ਦੇ ਬਿਆਨ ਅਦਾਲਤ ਦੇ ਵਿੱਚ ਪੜ੍ਹ ਕੇ ਸੁਣਾਏ ਗਏ। ਕਈ ਪੀੜਤਾਂ ਨੇ ਸ਼ਰਮਾ ਨੂੰ ਕੋਲਡ ਕਲੈਕਟਿੰਗ ਥੀਫ ਯਾਨੀ ਕਿ ਠੰਡੇ ਦਿਮਾਗ ਨਾਲ ਯੋਜਨਾ ਬਣਾਉਣ ਵਾਲਾ ਚੋਰ ਵੀ ਕਿਹਾ। ਇੱਕ ਪੀੜਤ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਾਰੀ ਉਮਰ ਦੀ ਕਮਾਈ ਲਗਭਗ 10 ਲੱਖ ਡਾਲਰ ਗਵਾ ਦਿੱਤੀ। ਹਾਲਾਤ ਅਜਿਹੇ ਬਣੇ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ, ਇਹ ਸਾਡੀ ਜ਼ਿੰਦਗੀ ਦਾ ਵੀ ਸਦਮਾ ਸੀ। ਆਕਲੈਂਡ ਦੇ ਕਾਰੋਬਾਰੀ ਦੀਪਕ ਉਦਾਨੀ ਨੇ ਦੱਸਿਆ ਹੈ ਕਿ 1 ਲੱਖ ਡਾਲਰ ਗੁਆਉਣ ਤੋਂ ਬਾਅਦ ਉਸ ਦਾ ਕਾਰੋਬਾਰ ਢਹਿ ਢੇਰੀ ਹੋ ਗਿਆ। ਉਸਨੇ ਕਿਹਾ ਹੈ ਕਿ ਤਣਾਅ ਅਤੇ ਡਰ ਕਾਰਨ ਉਸ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਅਤੇ ਉਹ ਹੁਣ ਆਨਲਾਈਨ ਬੈਂਕਿੰਗ ਤੋਂ ਵੀ ਡਰਦਾ ਹੈ। ਇੱਕ ਹੋਰ ਪੀੜਤ, ਜਿਸ ਨੇ 75,000 ਡਾਲਰ ਗਵਾਏ, ਨੇ ਕਿਹਾ ਹੈ ਕਿ ਇਸ ਸਦਮੇ ਕਾਰਨ ਉਹ ਮੁੜ ਸ਼ਰਾਬ ਪੀਣ ਲੱਗ ਪਿਆ ਅਤੇ ਉਸ ਦਾ ਵਿਆਹਕ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਦਾਲਤ ਨੇ ਸੁਣਿਆ ਹੈ ਕਿ ਨਵੰਬਰ 2022 ਤੋਂ ਅਕਤੂਬਰ 2023 ਤੱਕ ਸ਼ਰਮਾ ਦੇ ਖਾਤਿਆਂ ਵਿੱਚ ਵੱਡੀ ਰਕਮ ਆਈ ਹੈ, ਜਿਸ ਨੂੰ ਉਸਨੇ ਵਿਦੇਸ਼ ਭੇਜ ਦਿੱਤਾ। ਤਿੰਨ ਵੱਖ-ਵੱਖ ਬੈਂਕਾਂ ਨੇ ਉਸ ਨੂੰ ਸ਼ੱਕੀ ਲੈਣ ਦੇਣ ਬਾਰੇ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਕੁਝ ਖਾਤੇ ਬੰਦ ਵੀ ਕਰ ਦਿੱਤੇ ਗਏ, ਪਰ ਸ਼ਰਮਾ ਨੇ ਚੇਤਾਵਨੀਆਂ ਮੰਨਣ ਦੀ ਬਜਾਏ ਬੈਂਕ ਬਦਲ ਕੇ ਆਪਣੀਆਂ ਸਰਗਰਮੀਆਂ ਜਾਰੀ ਰੱਖਿਆ। ਜੱਜ ਨੇ ਸ਼ੁਰੂਆਤੀ ਤੌਰ ਤੇ 4 ਸਾਲ 7 ਮਹੀਨੇ ਦੀ ਸਜ਼ਾ ਨਿਰਧਾਰਤ ਕੀਤੀ। ਗਿਲਟੀ ਪਲੀ ਅਤੇ ਪਿਛਲੇ ਚੰਗੇ ਚਰਿੱਤਰ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਖਰਕਾਰ 3 ਮਹੀਨੇ 9 ਸਾਲ ਦੀ ਸਜ਼ਾ ਸੁਣਾਈ ਗਈ। ਜੱਜ ਨੇ ਸਾਫ਼ ਕਿਹਾ ਹੈ ਕਿ ਤੁਹਾਡਾ ਅਫਸੋਸ ਸੱਚਾ ਨਹੀਂ ਹੈ, ਤੁਸੀਂ ਸਿਰਫ ਆਪਣੇ ਬਾਰੇ ਹੀ ਸੋਚਿਆ। ਨਿਆਂ ਮੰਤਰਾਲੇ ਨੇ ਕਿਹਾ ਹੈ ਕਿ ਮਾਮਲੇ ਦੇ ਫੈਸਲੇ ਤੋਂ ਬਾਅਦ ਐਸੋਸੀਏਟ ਜਸਟਿਸ ਮੰਤਰੀ ਨੂੰ ਅਗਲੇ ਕਦਮਾਂ ਬਾਰੇ ਸਲਾਹ ਦਿੱਤੀ ਜਾਵੇਗੀ, ਜਿਸ ਨਾਲ ਸ਼ਰਮਾ ਦਾ JP ਦਾ ਦਰਜਾ ਖਤਮ ਹੋ ਸਕਦਾ ਹੈ। ਪੀੜਤਾਂ ਦਾ ਮੰਨਣਾ ਹੈ ਕਿ ਸ਼ਰਮਾ ਨੇ ਅਪਰਾਧ ਦੀ ਕਮਾਈ ਕਿਤੇ ਲੁਕੋ ਦਿੱਤੀ ਹੈ ਤੇ ਉਹ ਆਪਣੀ ਗਰੀਬੀ ਬਾਰੇ ਵੀ ਝੂਠ ਬੋਲ ਰਿਹਾ ਹੈ ਤਾਂ ਜੋ ਰਿਪਰੈਸ਼ਨ ਤੋਂ ਬਚ ਸਕੇ। ਇਹ ਮਾਮਲਾ ਸਿਰਫ ਇੱਕ ਵਿੱਤੀ ਘੁਟਾਲਾ ਨਹੀਂ ਹੈ, ਸਗੋਂ ਸਮਾਜਿਕ ਭਰੋਸੇ ਨਾਲ ਹੋਈ ਵੱਡੀ ਧੋਖਾਧੜੀ ਹੈ, ਜਿੱਥੇ ਇੱਕ JP ਨੇ ਹੀ ਕਾਨੂੰਨ ਨੂੰ ਧੋਖਾ ਦੇ ਦਿੱਤਾ।
ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਜਸਟਿਸ ਆਫ ਪੀਸ ਯਾਨੀ ਕਿ JP ਅਤੇ ਟੈਕਸ ਏਜੰਟ ਸੁਰੇਨ ਸ਼ਰਮਾ ਨੂੰ 1.8 ਮਿਲੀਅਨ ਡਾਲਰ ਦੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਘੁਟਾਲੇ ਦੇ ਵਿੱਚ ਦੋਸ਼ੀ ਕਰਾਰ ਦਿੰਦੇ ਹੋਏ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। 74 ਸਾਲਾ ਸੁਰੇਨ ਸ਼ਰਮਾ, ਜੋ ਕਿ ਕਰਾਕਾ ਇਲਾਕੇ ਦਾ ਰਹਿਣ ਵਾਲਾ ਹੈ, ਦੇਸ਼ ਦਾ ਪਹਿਲਾ ਅਜਿਹਾ ਮਨੀ ਮਿਊਲ ਬਣ ਗਿਆ ਹੈ ਜਿਸ ਨੂੰ ਇਸ ਤਰ੍ਹਾਂ ਦੇ ਅਪਰਾਧ ਲਈ ਜੇਲ੍ਹ ਭੇਜਿਆ ਗਿਆ ਹੈ। ਅਦਾਲਤ ਵਿੱਚ ਹੈਰਾਨੀਜਨਕ ਦਲੀਲ ਦਿੰਦਿਆਂ ਸ਼ਰਮਾ ਨੇ ਕਿਹਾ ਹੈ ਕਿ ਉਹ ਪੀੜਤਾਂ ਨੂੰ ਸਿਰਫ $20 ਹਫ਼ਤੇ ਦੇ ਹਿਸਾਬ ਨਾਲ ਹੀ ਵਾਪਸ ਕਰ ਸਕਦਾ ਹੈ। ਜੱਜ ਡੇਬਰਾ ਬਿਲ ਨੇ ਕਿਹਾ ਹੈ ਕਿ ਇਸ ਰਫ਼ਤਾਰ ਨਾਲ ਪੈਸਾ ਵਾਪਸ ਕਰਨ ਦੇ ਵਿੱਚ 1635 ਸਾਲ ਲੱਗ ਜਾਣਗੇ, ਜੋ ਕਿ ਬਿਲਕੁਲ ਅਸੰਭਵ ਹੈ। ਜੱਜ ਨੇ ਕਿਹਾ ਕਿ ਤੁਸੀਂ ਸਮਾਜ ਵਿੱਚ ਭਰੋਸੇਯੋਗ ਅਹੁਦੇ ਤੇ ਸੀ। JP ਹੋਣ ਦੇ ਨਾਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਸਨ, ਪਰ ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਤੁਹਾਡੀ ਮੋਟੀਵੇਸ਼ਨ ਸਿਰਫ ਪੈਸਾ ਸੀ। ਸਜ਼ਾ ਸੁਣਾਉਣ ਉਪਰੰਤ ਪੀੜਤਾਂ ਦੇ ਬਿਆਨ ਅਦਾਲਤ ਦੇ ਵਿੱਚ ਪੜ੍ਹ ਕੇ ਸੁਣਾਏ ਗਏ। ਕਈ ਪੀੜਤਾਂ ਨੇ ਸ਼ਰਮਾ ਨੂੰ ਕੋਲਡ ਕਲੈਕਟਿੰਗ ਥੀਫ ਯਾਨੀ ਕਿ ਠੰਡੇ ਦਿਮਾਗ ਨਾਲ ਯੋਜਨਾ ਬਣਾਉਣ ਵਾਲਾ ਚੋਰ ਵੀ ਕਿਹਾ। ਇੱਕ ਪੀੜਤ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਾਰੀ ਉਮਰ ਦੀ ਕਮਾਈ ਲਗਭਗ 10 ਲੱਖ ਡਾਲਰ ਗਵਾ ਦਿੱਤੀ। ਹਾਲਾਤ ਅਜਿਹੇ ਬਣੇ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ, ਇਹ ਸਾਡੀ ਜ਼ਿੰਦਗੀ ਦਾ ਵੀ ਸਦਮਾ ਸੀ। ਆਕਲੈਂਡ ਦੇ ਕਾਰੋਬਾਰੀ ਦੀਪਕ ਉਦਾਨੀ ਨੇ ਦੱਸਿਆ ਹੈ ਕਿ 1 ਲੱਖ ਡਾਲਰ ਗੁਆਉਣ ਤੋਂ ਬਾਅਦ ਉਸ ਦਾ ਕਾਰੋਬਾਰ ਢਹਿ ਢੇਰੀ ਹੋ ਗਿਆ। ਉਸਨੇ ਕਿਹਾ ਹੈ ਕਿ ਤਣਾਅ ਅਤੇ ਡਰ ਕਾਰਨ ਉਸ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਅਤੇ ਉਹ ਹੁਣ ਆਨਲਾਈਨ ਬੈਂਕਿੰਗ ਤੋਂ ਵੀ ਡਰਦਾ ਹੈ। ਇੱਕ ਹੋਰ ਪੀੜਤ, ਜਿਸ ਨੇ 75,000 ਡਾਲਰ ਗਵਾਏ, ਨੇ ਕਿਹਾ ਹੈ ਕਿ ਇਸ ਸਦਮੇ ਕਾਰਨ ਉਹ ਮੁੜ ਸ਼ਰਾਬ ਪੀਣ ਲੱਗ ਪਿਆ ਅਤੇ ਉਸ ਦਾ ਵਿਆਹਕ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਦਾਲਤ ਨੇ ਸੁਣਿਆ ਹੈ ਕਿ ਨਵੰਬਰ 2022 ਤੋਂ ਅਕਤੂਬਰ 2023 ਤੱਕ ਸ਼ਰਮਾ ਦੇ ਖਾਤਿਆਂ ਵਿੱਚ ਵੱਡੀ ਰਕਮ ਆਈ ਹੈ, ਜਿਸ ਨੂੰ ਉਸਨੇ ਵਿਦੇਸ਼ ਭੇਜ ਦਿੱਤਾ। ਤਿੰਨ ਵੱਖ-ਵੱਖ ਬੈਂਕਾਂ ਨੇ ਉਸ ਨੂੰ ਸ਼ੱਕੀ ਲੈਣ ਦੇਣ ਬਾਰੇ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਕੁਝ ਖਾਤੇ ਬੰਦ ਵੀ ਕਰ ਦਿੱਤੇ ਗਏ, ਪਰ ਸ਼ਰਮਾ ਨੇ ਚੇਤਾਵਨੀਆਂ ਮੰਨਣ ਦੀ ਬਜਾਏ ਬੈਂਕ ਬਦਲ ਕੇ ਆਪਣੀਆਂ ਸਰਗਰਮੀਆਂ ਜਾਰੀ ਰੱਖੀਆਂ। ਜੱਜ ਨੇ ਸ਼ੁਰੂਆਤੀ ਤੌਰ ਤੇ 4 ਸਾਲ 7 ਮਹੀਨੇ ਦੀ ਸਜ਼ਾ ਨਿਰਧਾਰਤ ਕੀਤੀ। ਗਿਲਟੀ ਪਲੀ ਅਤੇ ਪਿਛਲੇ ਚੰਗੇ ਚਰਿੱਤਰ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਖਰਕਾਰ 3 ਮਹੀਨੇ 9 ਸਾਲ ਦੀ ਸਜ਼ਾ ਸੁਣਾਈ ਗਈ। ਜੱਜ ਨੇ ਸਾਫ਼ ਕਿਹਾ ਹੈ ਕਿ ਤੁਹਾਡਾ ਅਫਸੋਸ ਸੱਚਾ ਨਹੀਂ ਹੈ, ਤੁਸੀਂ ਸਿਰਫ ਆਪਣੇ ਬਾਰੇ ਹੀ ਸੋਚਿਆ। ਨਿਆਂ ਮੰਤਰਾਲੇ ਨੇ ਕਿਹਾ ਹੈ ਕਿ ਮਾਮਲੇ ਦੇ ਫੈਸਲੇ ਤੋਂ ਬਾਅਦ ਐਸੋਸੀਏਟ ਜਸਟਿਸ ਮੰਤਰੀ ਨੂੰ ਅਗਲੇ ਕਦਮਾਂ ਬਾਰੇ ਸਲਾਹ ਦਿੱਤੀ ਜਾਵੇਗੀ, ਜਿਸ ਨਾਲ ਸ਼ਰਮਾ ਦਾ JP ਦਾ ਦਰਜਾ ਖਤਮ ਹੋ ਸਕਦਾ ਹੈ। ਪੀੜਤਾਂ ਦਾ ਮੰਨਣਾ ਹੈ ਕਿ ਸ਼ਰਮਾ ਨੇ ਅਪਰਾਧ ਦੀ ਕਮਾਈ ਕਿਤੇ ਲੁਕੋ ਦਿੱਤੀ ਹੈ ਤੇ ਉਹ ਆਪਣੀ ਗਰੀਬੀ ਬਾਰੇ ਵੀ ਝੂਠ ਬੋਲ ਰਿਹਾ ਹੈ ਤਾਂ ਜੋ ਰਿਪਰੈਸ਼ਨ ਤੋਂ ਬਚ ਸਕੇ। ਇਹ ਮਾਮਲਾ ਸਿਰਫ ਇੱਕ ਵਿੱਤੀ ਘੁਟਾਲਾ ਨਹੀਂ ਹੈ, ਸਗੋਂ ਸਮਾਜਿਕ ਭਰੋਸੇ ਨਾਲ ਹੋਈ ਵੱਡੀ ਧੋਖਾਧੜੀ ਹੈ, ਜਿੱਥੇ ਇੱਕ JP ਨੇ ਹੀ ਕਾਨੂੰਨ ਨੂੰ ਧੋਖਾ ਦੇ ਦਿੱਤਾ।
ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਜਸਟਿਸ ਆਫ ਪੀਸ ਯਾਨੀ ਕਿ JP ਅਤੇ ਟੈਕਸ ਏਜੰਟ ਸੁਰੇਨ ਸ਼ਰਮਾ ਨੂੰ 1.8 ਮਿਲੀਅਨ ਡਾਲਰ ਦੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਘੁਟਾਲੇ ਦੇ ਵਿੱਚ ਦੋਸ਼ੀ ਕਰਾਰ ਦਿੰਦੇ ਹੋਏ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। 74 ਸਾਲਾ ਸੁਰੇਨ ਸ਼ਰਮਾ, ਜੋ ਕਿ ਕਰਾਕਾ ਇਲਾਕੇ ਦਾ ਰਹਿਣ ਵਾਲਾ ਹੈ, ਦੇਸ਼ ਦਾ ਪਹਿਲਾ ਅਜਿਹਾ ਮਨੀ ਮਿਊਲ ਬਣ ਗਿਆ ਹੈ ਜਿਸ ਨੂੰ ਇਸ ਤਰ੍ਹਾਂ ਦੇ ਅਪਰਾਧ ਲਈ ਜੇਲ੍ਹ ਭੇਜਿਆ ਗਿਆ ਹੈ। ਅਦਾਲਤ ਵਿੱਚ ਹੈਰਾਨੀਜਨਕ ਦਲੀਲ ਦਿੰਦਿਆਂ ਸ਼ਰਮਾ ਨੇ ਕਿਹਾ ਹੈ ਕਿ ਉਹ ਪੀੜਤਾਂ ਨੂੰ ਸਿਰਫ $20 ਹਫ਼ਤੇ ਦੇ ਹਿਸਾਬ ਨਾਲ ਹੀ ਵਾਪਸ ਕਰ ਸਕਦਾ ਹੈ। ਜੱਜ ਡੇਬਰਾ ਬਿਲ ਨੇ ਕਿਹਾ ਹੈ ਕਿ ਇਸ ਰਫ਼ਤਾਰ ਨਾਲ ਪੈਸਾ ਵਾਪਸ ਕਰਨ ਦੇ ਵਿੱਚ 1635 ਸਾਲ ਲੱਗ ਜਾਣਗੇ, ਜੋ ਕਿ ਬਿਲਕੁਲ ਅਸੰਭਵ ਹੈ। ਜੱਜ ਨੇ ਕਿਹਾ ਕਿ ਤੁਸੀਂ ਸਮਾਜ ਵਿੱਚ ਭਰੋਸੇਯੋਗ ਅਹੁਦੇ ਤੇ ਸੀ। JP ਹੋਣ ਦੇ ਨਾਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਸਨ, ਪਰ ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਤੁਹਾਡੀ ਮੋਟੀਵੇਸ਼ਨ ਸਿਰਫ ਪੈਸਾ ਸੀ। ਸਜ਼ਾ ਸੁਣਾਉਣ ਉਪਰੰਤ ਪੀੜਤਾਂ ਦੇ ਬਿਆਨ ਅਦਾਲਤ ਦੇ ਵਿੱਚ ਪੜ੍ਹ ਕੇ ਸੁਣਾਏ ਗਏ। ਕਈ ਪੀੜਤਾਂ ਨੇ ਸ਼ਰਮਾ ਨੂੰ ਕੋਲਡ ਕਲੈਕਟਿੰਗ ਥੀਫ ਯਾਨੀ ਕਿ ਠੰਡੇ ਦਿਮਾਗ ਨਾਲ ਯੋਜਨਾ ਬਣਾਉਣ ਵਾਲਾ ਚੋਰ ਵੀ ਕਿਹਾ। ਇੱਕ ਪੀੜਤ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਾਰੀ ਉਮਰ ਦੀ ਕਮਾਈ ਲਗਭਗ 10 ਲੱਖ ਡਾਲਰ ਗਵਾ ਦਿੱਤੀ। ਹਾਲਾਤ ਅਜਿਹੇ ਬਣੇ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ, ਇਹ ਸਾਡੀ ਜ਼ਿੰਦਗੀ ਦਾ ਵੀ ਸਦਮਾ ਸੀ। ਆਕਲੈਂਡ ਦੇ ਕਾਰੋਬਾਰੀ ਦੀਪਕ ਉਦਾਨੀ ਨੇ ਦੱਸਿਆ ਹੈ ਕਿ 1 ਲੱਖ ਡਾਲਰ ਗੁਆਉਣ ਤੋਂ ਬਾਅਦ ਉਸ ਦਾ ਕਾਰੋਬਾਰ ਢਹਿ ਢੇਰੀ ਹੋ ਗਿਆ। ਉਸਨੇ ਕਿਹਾ ਹੈ ਕਿ ਤਣਾਅ ਅਤੇ ਡਰ ਕਾਰਨ ਉਸ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਅਤੇ ਉਹ ਹੁਣ ਆਨਲਾਈਨ ਬੈਂਕਿੰਗ ਤੋਂ ਵੀ ਡਰਦਾ ਹੈ। ਇੱਕ ਹੋਰ ਪੀੜਤ, ਜਿਸ ਨੇ 75,000 ਡਾਲਰ ਗਵਾਏ, ਨੇ ਕਿਹਾ ਹੈ ਕਿ ਇਸ ਸਦਮੇ ਕਾਰਨ ਉਹ ਮੁੜ ਸ਼ਰਾਬ ਪੀਣ ਲੱਗ ਪਿਆ ਅਤੇ ਉਸ ਦਾ ਵਿਆਹਕ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਦਾਲਤ ਨੇ ਸੁਣਿਆ ਹੈ ਕਿ ਨਵੰਬਰ 2022 ਤੋਂ ਅਕਤੂਬਰ 2023 ਤੱਕ ਸ਼ਰਮਾ ਦੇ ਖਾਤਿਆਂ ਵਿੱਚ ਵੱਡੀ ਰਕਮ ਆਈ ਹੈ, ਜਿਸ ਨੂੰ ਉਸਨੇ ਵਿਦੇਸ਼ ਭੇਜ ਦਿੱਤਾ। ਤਿੰਨ ਵੱਖ-ਵੱਖ ਬੈਂਕਾਂ ਨੇ ਉਸ ਨੂੰ ਸ਼ੱਕੀ ਲੈਣ ਦੇਣ ਬਾਰੇ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਕੁਝ ਖਾਤੇ ਬੰਦ ਵੀ ਕਰ ਦਿੱਤੇ ਗਏ, ਪਰ ਸ਼ਰਮਾ ਨੇ ਚੇਤਾਵਨੀਆਂ ਮੰਨਣ ਦੀ ਬਜਾਏ ਬੈਂਕ ਬਦਲ ਕੇ ਆਪਣੀਆਂ ਸਰਗਰਮੀਆਂ ਜਾਰੀ ਰੱਖਿਆ। ਜੱਜ ਨੇ ਸ਼ੁਰੂਆਤੀ ਤੌਰ ਤੇ 4 ਸਾਲ 7 ਮਹੀਨੇ ਦੀ ਸਜ਼ਾ ਨਿਰਧਾਰਤ ਕੀਤੀ। ਗਿਲਟੀ ਪਲੀ ਅਤੇ ਪਿਛਲੇ ਚੰਗੇ ਚਰਿੱਤਰ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਖਰਕਾਰ 3 ਮਹੀਨੇ 9 ਸਾਲ ਦੀ ਸਜ਼ਾ ਸੁਣਾਈ ਗਈ। ਜੱਜ ਨੇ ਸਾਫ਼ ਕਿਹਾ ਹੈ ਕਿ ਤੁਹਾਡਾ ਅਫਸੋਸ ਸੱਚਾ ਨਹੀਂ ਹੈ, ਤੁਸੀਂ ਸਿਰਫ ਆਪਣੇ ਬਾਰੇ ਹੀ ਸੋਚਿਆ। ਨਿਆਂ ਮੰਤਰਾਲੇ ਨੇ ਕਿਹਾ ਹੈ ਕਿ ਮਾਮਲੇ ਦੇ ਫੈਸਲੇ ਤੋਂ ਬਾਅਦ ਐਸੋਸੀਏਟ ਜਸਟਿਸ ਮੰਤਰੀ ਨੂੰ ਅਗਲੇ ਕਦਮਾਂ ਬਾਰੇ ਸਲਾਹ ਦਿੱਤੀ ਜਾਵੇਗੀ, ਜਿਸ ਨਾਲ ਸ਼ਰਮਾ ਦਾ JP ਦਾ ਦਰਜਾ ਖਤਮ ਹੋ ਸਕਦਾ ਹੈ। ਪੀੜਤਾਂ ਦਾ ਮੰਨਣਾ ਹੈ ਕਿ ਸ਼ਰਮਾ ਨੇ ਅਪਰਾਧ ਦੀ ਕਮਾਈ ਕਿਤੇ ਲੁਕੋ ਦਿੱਤੀ ਹੈ ਤੇ ਉਹ ਆਪਣੀ ਗਰੀਬੀ ਬਾਰੇ ਵੀ ਝੂਠ ਬੋਲ ਰਿਹਾ ਹੈ ਤਾਂ ਜੋ ਰਿਪਰੈਸ਼ਨ ਤੋਂ ਬਚ ਸਕੇ। ਇਹ ਮਾਮਲਾ ਸਿਰਫ ਇੱਕ ਵਿੱਤੀ ਘੁਟਾਲਾ ਨਹੀਂ ਹੈ, ਸਗੋਂ ਸਮਾਜਿਕ ਭਰੋਸੇ ਨਾਲ ਹੋਈ ਵੱਡੀ ਧੋਖਾਧੜੀ ਹੈ, ਜਿੱਥੇ ਇੱਕ JP ਨੇ ਹੀ ਕਾਨੂੰਨ ਨੂੰ ਧੋਖਾ ਦੇ ਦਿੱਤਾ।
ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਜਸਟਿਸ ਆਫ ਪੀਸ ਯਾਨੀ ਕਿ JP ਅਤੇ ਟੈਕਸ ਏਜੰਟ ਸੁਰੇਨ ਸ਼ਰਮਾ ਨੂੰ 1.8 ਮਿਲੀਅਨ ਡਾਲਰ ਦੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਘੁਟਾਲੇ ਦੇ ਵਿੱਚ ਦੋਸ਼ੀ ਕਰਾਰ ਦਿੰਦੇ ਹੋਏ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। 74 ਸਾਲਾ ਸੁਰੇਨ ਸ਼ਰਮਾ, ਜੋ ਕਿ ਕਰਾਕਾ ਇਲਾਕੇ ਦਾ ਰਹਿਣ ਵਾਲਾ ਹੈ, ਦੇਸ਼ ਦਾ ਪਹਿਲਾ ਅਜਿਹਾ ਮਨੀ ਮਿਊਲ ਬਣ ਗਿਆ ਹੈ ਜਿਸ ਨੂੰ ਇਸ ਤਰ੍ਹਾਂ ਦੇ ਅਪਰਾਧ ਲਈ ਜੇਲ੍ਹ ਭੇਜਿਆ ਗਿਆ ਹੈ। ਅਦਾਲਤ ਵਿੱਚ ਹੈਰਾਨੀਜਨਕ ਦਲੀਲ ਦਿੰਦਿਆਂ ਸ਼ਰਮਾ ਨੇ ਕਿਹਾ ਹੈ ਕਿ ਉਹ ਪੀੜਤਾਂ ਨੂੰ ਸਿਰਫ $20 ਹਫ਼ਤੇ ਦੇ ਹਿਸਾਬ ਨਾਲ ਹੀ ਵਾਪਸ ਕਰ ਸਕਦਾ ਹੈ। ਜੱਜ ਡੇਬਰਾ ਬਿਲ ਨੇ ਕਿਹਾ ਹੈ ਕਿ ਇਸ ਰਫ਼ਤਾਰ ਨਾਲ ਪੈਸਾ ਵਾਪਸ ਕਰਨ ਦੇ ਵਿੱਚ 1635 ਸਾਲ ਲੱਗ ਜਾਣਗੇ, ਜੋ ਕਿ ਬਿਲਕੁਲ ਅਸੰਭਵ ਹੈ। ਜੱਜ ਨੇ ਕਿਹਾ ਕਿ ਤੁਸੀਂ ਸਮਾਜ ਵਿੱਚ ਭਰੋਸੇਯੋਗ ਅਹੁਦੇ ਤੇ ਸੀ। JP ਹੋਣ ਦੇ ਨਾਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਸਨ, ਪਰ ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਤੁਹਾਡੀ ਮੋਟੀਵੇਸ਼ਨ ਸਿਰਫ ਪੈਸਾ ਸੀ। ਸਜ਼ਾ ਸੁਣਾਉਣ ਉਪਰੰਤ ਪੀੜਤਾਂ ਦੇ ਬਿਆਨ ਅਦਾਲਤ ਦੇ ਵਿੱਚ ਪੜ੍ਹ ਕੇ ਸੁਣਾਏ ਗਏ। ਕਈ ਪੀੜਤਾਂ ਨੇ ਸ਼ਰਮਾ ਨੂੰ ਕੋਲਡ ਕਲੈਕਟਿੰਗ ਥੀਫ ਯਾਨੀ ਕਿ ਠੰਡੇ ਦਿਮਾਗ ਨਾਲ ਯੋਜਨਾ ਬਣਾਉਣ ਵਾਲਾ ਚੋਰ ਵੀ ਕਿਹਾ। ਇੱਕ ਪੀੜਤ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਾਰੀ ਉਮਰ ਦੀ ਕਮਾਈ ਲਗਭਗ 10 ਲੱਖ ਡਾਲਰ ਗਵਾ ਦਿੱਤੀ। ਹਾਲਾਤ ਅਜਿਹੇ ਬਣੇ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ, ਇਹ ਸਾਡੀ ਜ਼ਿੰਦਗੀ ਦਾ ਵੀ ਸਦਮਾ ਸੀ। ਆਕਲੈਂਡ ਦੇ ਕਾਰੋਬਾਰੀ ਦੀਪਕ ਉਦਾਨੀ ਨੇ ਦੱਸਿਆ ਹੈ ਕਿ 1 ਲੱਖ ਡਾਲਰ ਗੁਆਉਣ ਤੋਂ ਬਾਅਦ ਉਸ ਦਾ ਕਾਰੋਬਾਰ ਢਹਿ ਢੇਰੀ ਹੋ ਗਿਆ। ਉਸਨੇ ਕਿਹਾ ਹੈ ਕਿ ਤਣਾਅ ਅਤੇ ਡਰ ਕਾਰਨ ਉਸ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਅਤੇ ਉਹ ਹੁਣ ਆਨਲਾਈਨ ਬੈਂਕਿੰਗ ਤੋਂ ਵੀ ਡਰਦਾ ਹੈ। ਇੱਕ ਹੋਰ ਪੀੜਤ, ਜਿਸ ਨੇ 75,000 ਡਾਲਰ ਗਵਾਏ, ਨੇ ਕਿਹਾ ਹੈ ਕਿ ਇਸ ਸਦਮੇ ਕਾਰਨ ਉਹ ਮੁੜ ਸ਼ਰਾਬ ਪੀਣ ਲੱਗ ਪਿਆ ਅਤੇ ਉਸ ਦਾ ਵਿਆਹਕ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਦਾਲਤ ਨੇ ਸੁਣਿਆ ਹੈ ਕਿ ਨਵੰਬਰ 2022 ਤੋਂ ਅਕਤੂਬਰ 2023 ਤੱਕ ਸ਼ਰਮਾ ਦੇ ਖਾਤਿਆਂ ਵਿੱਚ ਵੱਡੀ ਰਕਮ ਆਈ ਹੈ, ਜਿਸ ਨੂੰ ਉਸਨੇ ਵਿਦੇਸ਼ ਭੇਜ ਦਿੱਤਾ। ਤਿੰਨ ਵੱਖ-ਵੱਖ ਬੈਂਕਾਂ ਨੇ ਉਸ ਨੂੰ ਸ਼ੱਕੀ ਲੈਣ ਦੇਣ ਬਾਰੇ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਕੁਝ ਖਾਤੇ ਬੰਦ ਵੀ ਕਰ ਦਿੱਤੇ ਗਏ, ਪਰ ਸ਼ਰਮਾ ਨੇ ਚੇਤਾਵਨੀਆਂ ਮੰਨਣ ਦੀ ਬਜਾਏ ਬੈਂਕ ਬਦਲ ਕੇ ਆਪਣੀਆਂ ਸਰਗਰਮੀਆਂ ਜਾਰੀ ਰੱਖੀਆਂ। ਜੱਜ ਨੇ ਸ਼ੁਰੂਆਤੀ ਤੌਰ ਤੇ 4 ਸਾਲ 7 ਮਹੀਨੇ ਦੀ ਸਜ਼ਾ ਨਿਰਧਾਰਤ ਕੀਤੀ। ਗਿਲਟੀ ਪਲੀ ਅਤੇ ਪਿਛਲੇ ਚੰਗੇ ਚਰਿੱਤਰ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਖਰਕਾਰ 3 ਮਹੀਨੇ 9 ਸਾਲ ਦੀ ਸਜ਼ਾ ਸੁਣਾਈ ਗਈ। ਜੱਜ ਨੇ ਸਾਫ਼ ਕਿਹਾ ਹੈ ਕਿ ਤੁਹਾਡਾ ਅਫਸੋਸ ਸੱਚਾ ਨਹੀਂ ਹੈ, ਤੁਸੀਂ ਸਿਰਫ ਆਪਣੇ ਬਾਰੇ ਹੀ ਸੋਚਿਆ। ਨਿਆਂ ਮੰਤਰਾਲੇ ਨੇ ਕਿਹਾ ਹੈ ਕਿ ਮਾਮਲੇ ਦੇ ਫੈਸਲੇ ਤੋਂ ਬਾਅਦ ਐਸੋਸੀਏਟ ਜਸਟਿਸ ਮੰਤਰੀ ਨੂੰ ਅਗਲੇ ਕਦਮਾਂ ਬਾਰੇ ਸਲਾਹ ਦਿੱਤੀ ਜਾਵੇਗੀ, ਜਿਸ ਨਾਲ ਸ਼ਰਮਾ ਦਾ JP ਦਾ ਦਰਜਾ ਖਤਮ ਹੋ ਸਕਦਾ ਹੈ। ਪੀੜਤਾਂ ਦਾ ਮੰਨਣਾ ਹੈ ਕਿ ਸ਼ਰਮਾ ਨੇ ਅਪਰਾਧ ਦੀ ਕਮਾਈ ਕਿਤੇ ਲੁਕੋ ਦਿੱਤੀ ਹੈ ਤੇ ਉਹ ਆਪਣੀ ਗਰੀਬੀ ਬਾਰੇ ਵੀ ਝੂਠ ਬੋਲ ਰਿਹਾ ਹੈ ਤਾਂ ਜੋ ਰਿਪਰੈਸ਼ਨ ਤੋਂ ਬਚ ਸਕੇ। ਇਹ ਮਾਮਲਾ ਸਿਰਫ ਇੱਕ ਵਿੱਤੀ ਘੁਟਾਲਾ ਨਹੀਂ ਹੈ, ਸਗੋਂ ਸਮਾਜਿਕ ਭਰੋਸੇ ਨਾਲ ਹੋਈ ਵੱਡੀ ਧੋਖਾਧੜੀ ਹੈ, ਜਿੱਥੇ ਇੱਕ JP ਨੇ ਹੀ ਕਾਨੂੰਨ ਨੂੰ ਧੋਖਾ ਦੇ ਦਿੱਤਾ।
ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਜਸਟਿਸ ਆਫ ਪੀਸ ਯਾਨੀ ਕਿ JP ਅਤੇ ਟੈਕਸ ਏਜੰਟ ਸੁਰੇਨ ਸ਼ਰਮਾ ਨੂੰ 1.8 ਮਿਲੀਅਨ ਡਾਲਰ ਦੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਘੁਟਾਲੇ ਦੇ ਵਿੱਚ ਦੋਸ਼ੀ ਕਰਾਰ ਦਿੰਦੇ ਹੋਏ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। 74 ਸਾਲਾ ਸੁਰੇਨ ਸ਼ਰਮਾ, ਜੋ ਕਿ ਕਰਾਕਾ ਇਲਾਕੇ ਦਾ ਰਹਿਣ ਵਾਲਾ ਹੈ, ਦੇਸ਼ ਦਾ ਪਹਿਲਾ ਅਜਿਹਾ ਮਨੀ ਮਿਊਲ ਬਣ ਗਿਆ ਹੈ ਜਿਸ ਨੂੰ ਇਸ ਤਰ੍ਹਾਂ ਦੇ ਅਪਰਾਧ ਲਈ ਜੇਲ੍ਹ ਭੇਜਿਆ ਗਿਆ ਹੈ। ਅਦਾਲਤ ਵਿੱਚ ਹੈਰਾਨੀਜਨਕ ਦਲੀਲ ਦਿੰਦਿਆਂ ਸ਼ਰਮਾ ਨੇ ਕਿਹਾ ਹੈ ਕਿ ਉਹ ਪੀੜਤਾਂ ਨੂੰ ਸਿਰਫ $20 ਹਫ਼ਤੇ ਦੇ ਹਿਸਾਬ ਨਾਲ ਹੀ ਵਾਪਸ ਕਰ ਸਕਦਾ ਹੈ। ਜੱਜ ਡੇਬਰਾ ਬਿਲ ਨੇ ਕਿਹਾ ਹੈ ਕਿ ਇਸ ਰਫ਼ਤਾਰ ਨਾਲ ਪੈਸਾ ਵਾਪਸ ਕਰਨ ਦੇ ਵਿੱਚ 1635 ਸਾਲ ਲੱਗ ਜਾਣਗੇ, ਜੋ ਕਿ ਬਿਲਕੁਲ ਅਸੰਭਵ ਹੈ। ਜੱਜ ਨੇ ਕਿਹਾ ਕਿ ਤੁਸੀਂ ਸਮਾਜ ਵਿੱਚ ਭਰੋਸੇਯੋਗ ਅਹੁਦੇ ਤੇ ਸੀ। JP ਹੋਣ ਦੇ ਨਾਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਸਨ, ਪਰ ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਤੁਹਾਡੀ ਮੋਟੀਵੇਸ਼ਨ ਸਿਰਫ ਪੈਸਾ ਸੀ। ਸਜ਼ਾ ਸੁਣਾਉਣ ਉਪਰੰਤ ਪੀੜਤਾਂ ਦੇ ਬਿਆਨ ਅਦਾਲਤ ਦੇ ਵਿੱਚ ਪੜ੍ਹ ਕੇ ਸੁਣਾਏ ਗਏ। ਕਈ ਪੀੜਤਾਂ ਨੇ ਸ਼ਰਮਾ ਨੂੰ ਕੋਲਡ ਕਲੈਕਟਿੰਗ ਥੀਫ ਯਾਨੀ ਕਿ ਠੰਡੇ ਦਿਮਾਗ ਨਾਲ ਯੋਜਨਾ ਬਣਾਉਣ ਵਾਲਾ ਚੋਰ ਵੀ ਕਿਹਾ। ਇੱਕ ਪੀੜਤ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਾਰੀ ਉਮਰ ਦੀ ਕਮਾਈ ਲਗਭਗ 10 ਲੱਖ ਡਾਲਰ ਗਵਾ ਦਿੱਤੀ। ਹਾਲਾਤ ਅਜਿਹੇ ਬਣੇ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ, ਇਹ ਸਾਡੀ ਜ਼ਿੰਦਗੀ ਦਾ ਵੀ ਸਦਮਾ ਸੀ। ਆਕਲੈਂਡ ਦੇ ਕਾਰੋਬਾਰੀ ਦੀਪਕ ਉਦਾਨੀ ਨੇ ਦੱਸਿਆ ਹੈ ਕਿ 1 ਲੱਖ ਡਾਲਰ ਗੁਆਉਣ ਤੋਂ ਬਾਅਦ ਉਸ ਦਾ ਕਾਰੋਬਾਰ ਢਹਿ ਢੇਰੀ ਹੋ ਗਿਆ। ਉਸਨੇ ਕਿਹਾ ਹੈ ਕਿ ਤਣਾਅ ਅਤੇ ਡਰ ਕਾਰਨ ਉਸ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਅਤੇ ਉਹ ਹੁਣ ਆਨਲਾਈਨ ਬੈਂਕਿੰਗ ਤੋਂ ਵੀ ਡਰਦਾ ਹੈ। ਇੱਕ ਹੋਰ ਪੀੜਤ, ਜਿਸ ਨੇ 75,000 ਡਾਲਰ ਗਵਾਏ, ਨੇ ਕਿਹਾ ਹੈ ਕਿ ਇਸ ਸਦਮੇ ਕਾਰਨ ਉਹ ਮੁੜ ਸ਼ਰਾਬ ਪੀਣ ਲੱਗ ਪਿਆ ਅਤੇ ਉਸ ਦਾ ਵਿਆਹਕ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਦਾਲਤ ਨੇ ਸੁਣਿਆ ਹੈ ਕਿ ਨਵੰਬਰ 2022 ਤੋਂ ਅਕਤੂਬਰ 2023 ਤੱਕ ਸ਼ਰਮਾ ਦੇ ਖਾਤਿਆਂ ਵਿੱਚ ਵੱਡੀ ਰਕਮ ਆਈ ਹੈ, ਜਿਸ ਨੂੰ ਉਸਨੇ ਵਿਦੇਸ਼ ਭੇਜ ਦਿੱਤਾ। ਤਿੰਨ ਵੱਖ-ਵੱਖ ਬੈਂਕਾਂ ਨੇ ਉਸ ਨੂੰ ਸ਼ੱਕੀ ਲੈਣ ਦੇਣ ਬਾਰੇ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਕੁਝ ਖਾਤੇ ਬੰਦ ਵੀ ਕਰ ਦਿੱਤੇ ਗਏ, ਪਰ ਸ਼ਰਮਾ ਨੇ ਚੇਤਾਵਨੀਆਂ ਮੰਨਣ ਦੀ ਬਜਾਏ ਬੈਂਕ ਬਦਲ ਕੇ ਆਪਣੀਆਂ ਸਰਗਰਮੀਆਂ ਜਾਰੀ ਰੱਖੀਆਂ। ਜੱਜ ਨੇ ਸ਼ੁਰੂਆਤੀ ਤੌਰ ਤੇ 4 ਸਾਲ 7 ਮਹੀਨੇ ਦੀ ਸਜ਼ਾ ਨਿਰਧਾਰਤ ਕੀਤੀ। ਗਿਲਟੀ ਪਲੀ ਅਤੇ ਪਿਛਲੇ ਚੰਗੇ ਚਰਿੱਤਰ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਖਰਕਾਰ 3 ਮਹੀਨੇ 9 ਸਾਲ ਦੀ ਸਜ਼ਾ ਸੁਣਾਈ ਗਈ। ਜੱਜ ਨੇ ਸਾਫ਼ ਕਿਹਾ ਹੈ ਕਿ ਤੁਹਾਡਾ ਅਫਸੋਸ ਸੱਚਾ ਨਹੀਂ ਹੈ, ਤੁਸੀਂ ਸਿਰਫ ਆਪਣੇ ਬਾਰੇ ਹੀ ਸੋਚਿਆ। ਨਿਆਂ ਮੰਤਰਾਲੇ ਨੇ ਕਿਹਾ ਹੈ ਕਿ ਮਾਮਲੇ ਦੇ ਫੈਸਲੇ ਤੋਂ ਬਾਅਦ ਐਸੋਸੀਏਟ ਜਸਟਿਸ ਮੰਤਰੀ ਨੂੰ ਅਗਲੇ ਕਦਮਾਂ ਬਾਰੇ ਸਲਾਹ ਦਿੱਤੀ ਜਾਵੇਗੀ, ਜਿਸ ਨਾਲ ਸ਼ਰਮਾ ਦਾ JP ਦਾ ਦਰਜਾ ਖਤਮ ਹੋ ਸਕਦਾ ਹੈ। ਪੀੜਤਾਂ ਦਾ ਮੰਨਣਾ ਹੈ ਕਿ ਸ਼ਰਮਾ ਨੇ ਅਪਰਾਧ ਦੀ ਕਮਾਈ ਕਿਤੇ ਲੁਕੋ ਦਿੱਤੀ ਹੈ ਤੇ ਉਹ ਆਪਣੀ ਗਰੀਬੀ ਬਾਰੇ ਵੀ ਝੂਠ ਬੋਲ ਰਿਹਾ ਹੈ ਤਾਂ ਜੋ ਰਿਪਰੈਸ਼ਨ ਤੋਂ ਬਚ ਸਕੇ। ਇਹ ਮਾਮਲਾ ਸਿਰਫ ਇੱਕ ਵਿੱਤੀ ਘੁਟਾਲਾ ਨਹੀਂ ਹੈ, ਸਗੋਂ ਸਮਾਜਿਕ ਭਰੋਸੇ ਨਾਲ ਹੋਈ ਵੱਡੀ ਧੋਖਾਧੜੀ ਹੈ, ਜਿੱਥੇ ਇੱਕ JP ਨੇ ਹੀ ਕਾਨੂੰਨ ਨੂੰ ਧੋਖਾ ਦੇ ਦਿੱਤਾ।
ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਜਸਟਿਸ ਆਫ ਪੀਸ ਯਾਨੀ ਕਿ JP ਅਤੇ ਟੈਕਸ ਏਜੰਟ ਸੁਰੇਨ ਸ਼ਰਮਾ ਨੂੰ 1.8 ਮਿਲੀਅਨ ਡਾਲਰ ਦੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਘੁਟਾਲੇ ਦੇ ਵਿੱਚ ਦੋਸ਼ੀ ਕਰਾਰ ਦਿੰਦੇ ਹੋਏ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। 74 ਸਾਲਾ ਸੁਰੇਨ ਸ਼ਰਮਾ, ਜੋ ਕਿ ਕਰਾਕਾ ਇਲਾਕੇ ਦਾ ਰਹਿਣ ਵਾਲਾ ਹੈ, ਦੇਸ਼ ਦਾ ਪਹਿਲਾ ਅਜਿਹਾ ਮਨੀ ਮਿਊਲ ਬਣ ਗਿਆ ਹੈ ਜਿਸ ਨੂੰ ਇਸ ਤਰ੍ਹਾਂ ਦੇ ਅਪਰਾਧ ਲਈ ਜੇਲ੍ਹ ਭੇਜਿਆ ਗਿਆ ਹੈ। ਅਦਾਲਤ ਵਿੱਚ ਹੈਰਾਨੀਜਨਕ ਦਲੀਲ ਦਿੰਦਿਆਂ ਸ਼ਰਮਾ ਨੇ ਕਿਹਾ ਹੈ ਕਿ ਉਹ ਪੀੜਤਾਂ ਨੂੰ ਸਿਰਫ $20 ਹਫ਼ਤੇ ਦੇ ਹਿਸਾਬ ਨਾਲ ਹੀ ਵਾਪਸ ਕਰ ਸਕਦਾ ਹੈ। ਜੱਜ ਡੇਬਰਾ ਬਿਲ ਨੇ ਕਿਹਾ ਹੈ ਕਿ ਇਸ ਰਫ਼ਤਾਰ ਨਾਲ ਪੈਸਾ ਵਾਪਸ ਕਰਨ ਦੇ ਵਿੱਚ 1635 ਸਾਲ ਲੱਗ ਜਾਣਗੇ, ਜੋ ਕਿ ਬਿਲਕੁਲ ਅਸੰਭਵ ਹੈ। ਜੱਜ ਨੇ ਕਿਹਾ ਕਿ ਤੁਸੀਂ ਸਮਾਜ ਵਿੱਚ ਭਰੋਸੇਯੋਗ ਅਹੁਦੇ ਤੇ ਸੀ। JP ਹੋਣ ਦੇ ਨਾਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਸਨ, ਪਰ ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਤੁਹਾਡੀ ਮੋਟੀਵੇਸ਼ਨ ਸਿਰਫ ਪੈਸਾ ਸੀ। ਸਜ਼ਾ ਸੁਣਾਉਣ ਉਪਰੰਤ ਪੀੜਤਾਂ ਦੇ ਬਿਆਨ ਅਦਾਲਤ ਦੇ ਵਿੱਚ ਪੜ੍ਹ ਕੇ ਸੁਣਾਏ ਗਏ। ਕਈ ਪੀੜਤਾਂ ਨੇ ਸ਼ਰਮਾ ਨੂੰ ਕੋਲਡ ਕਲੈਕਟਿੰਗ ਥੀਫ ਯਾਨੀ ਕਿ ਠੰਡੇ ਦਿਮਾਗ ਨਾਲ ਯੋਜਨਾ ਬਣਾਉਣ ਵਾਲਾ ਚੋਰ ਵੀ ਕਿਹਾ। ਇੱਕ ਪੀੜਤ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਾਰੀ ਉਮਰ ਦੀ ਕਮਾਈ ਲਗਭਗ 10 ਲੱਖ ਡਾਲਰ ਗਵਾ ਦਿੱਤੀ। ਹਾਲਾਤ ਅਜਿਹੇ ਬਣੇ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ, ਇਹ ਸਾਡੀ ਜ਼ਿੰਦਗੀ ਦਾ ਵੀ ਸਦਮਾ ਸੀ। ਆਕਲੈਂਡ ਦੇ ਕਾਰੋਬਾਰੀ ਦੀਪਕ ਉਦਾਨੀ ਨੇ ਦੱਸਿਆ ਹੈ ਕਿ 1 ਲੱਖ ਡਾਲਰ ਗੁਆਉਣ ਤੋਂ ਬਾਅਦ ਉਸ ਦਾ ਕਾਰੋਬਾਰ ਢਹਿ ਢੇਰੀ ਹੋ ਗਿਆ। ਉਸਨੇ ਕਿਹਾ ਹੈ ਕਿ ਤਣਾਅ ਅਤੇ ਡਰ ਕਾਰਨ ਉਸ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਅਤੇ ਉਹ ਹੁਣ ਆਨਲਾਈਨ ਬੈਂਕਿੰਗ ਤੋਂ ਵੀ ਡਰਦਾ ਹੈ। ਇੱਕ ਹੋਰ ਪੀੜਤ, ਜਿਸ ਨੇ 75,000 ਡਾਲਰ ਗਵਾਏ, ਨੇ ਕਿਹਾ ਹੈ ਕਿ ਇਸ ਸਦਮੇ ਕਾਰਨ ਉਹ ਮੁੜ ਸ਼ਰਾਬ ਪੀਣ ਲੱਗ ਪਿਆ ਅਤੇ ਉਸ ਦਾ ਵਿਆਹਕ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਦਾਲਤ ਨੇ ਸੁਣਿਆ ਹੈ ਕਿ ਨਵੰਬਰ 2022 ਤੋਂ ਅਕਤੂਬਰ 2023 ਤੱਕ ਸ਼ਰਮਾ ਦੇ ਖਾਤਿਆਂ ਵਿੱਚ ਵੱਡੀ ਰਕਮ ਆਈ ਹੈ, ਜਿਸ ਨੂੰ ਉਸਨੇ ਵਿਦੇਸ਼ ਭੇਜ ਦਿੱਤਾ। ਤਿੰਨ ਵੱਖ-ਵੱਖ ਬੈਂਕਾਂ ਨੇ ਉਸ ਨੂੰ ਸ਼ੱਕੀ ਲੈਣ ਦੇਣ ਬਾਰੇ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਕੁਝ ਖਾਤੇ ਬੰਦ ਵੀ ਕਰ ਦਿੱਤੇ ਗਏ, ਪਰ ਸ਼ਰਮਾ ਨੇ ਚੇਤਾਵਨੀਆਂ ਮੰਨਣ ਦੀ ਬਜਾਏ ਬੈਂਕ ਬਦਲ ਕੇ ਆਪਣੀਆਂ ਸਰਗਰਮੀਆਂ ਜਾਰੀ ਰੱਖਿਆ। ਜੱਜ ਨੇ ਸ਼ੁਰੂਆਤੀ ਤੌਰ ਤੇ 4 ਸਾਲ 7 ਮਹੀਨੇ ਦੀ ਸਜ਼ਾ ਨਿਰਧਾਰਤ ਕੀਤੀ। ਗਿਲਟੀ ਪਲੀ ਅਤੇ ਪਿਛਲੇ ਚੰਗੇ ਚਰਿੱਤਰ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਖਰਕਾਰ 3 ਮਹੀਨੇ 9 ਸਾਲ ਦੀ ਸਜ਼ਾ ਸੁਣਾਈ ਗਈ। ਜੱਜ ਨੇ ਸਾਫ਼ ਕਿਹਾ ਹੈ ਕਿ ਤੁਹਾਡਾ ਅਫਸੋਸ ਸੱਚਾ ਨਹੀਂ ਹੈ, ਤੁਸੀਂ ਸਿਰਫ ਆਪਣੇ ਬਾਰੇ ਹੀ ਸੋਚਿਆ। ਨਿਆਂ ਮੰਤਰਾਲੇ ਨੇ ਕਿਹਾ ਹੈ ਕਿ ਮਾਮਲੇ ਦੇ ਫੈਸਲੇ ਤੋਂ ਬਾਅਦ ਐਸੋਸੀਏਟ ਜਸਟਿਸ ਮੰਤਰੀ ਨੂੰ ਅਗਲੇ ਕਦਮਾਂ ਬਾਰੇ ਸਲਾਹ ਦਿੱਤੀ ਜਾਵੇਗੀ, ਜਿਸ ਨਾਲ ਸ਼ਰਮਾ ਦਾ JP ਦਾ ਦਰਜਾ ਖਤਮ ਹੋ ਸਕਦਾ ਹੈ। ਪੀੜਤਾਂ ਦਾ ਮੰਨਣਾ ਹੈ ਕਿ ਸ਼ਰਮਾ ਨੇ ਅਪਰਾਧ ਦੀ ਕਮਾਈ ਕਿਤੇ ਲੁਕੋ ਦਿੱਤੀ ਹੈ ਤੇ ਉਹ ਆਪਣੀ ਗਰੀਬੀ ਬਾਰੇ ਵੀ ਝੂਠ ਬੋਲ ਰਿਹਾ ਹੈ ਤਾਂ ਜੋ ਰਿਪਰੈਸ਼ਨ ਤੋਂ ਬਚ ਸਕੇ। ਇਹ ਮਾਮਲਾ ਸਿਰਫ ਇੱਕ ਵਿੱਤੀ ਘੁਟਾਲਾ ਨਹੀਂ ਹੈ, ਸਗੋਂ ਸਮਾਜਿਕ ਭਰੋਸੇ ਨਾਲ ਹੋਈ ਵੱਡੀ ਧੋਖਾਧੜੀ ਹੈ, ਜਿੱਥੇ ਇੱਕ JP ਨੇ ਹੀ ਕਾਨੂੰਨ ਨੂੰ ਧੋਖਾ ਦੇ ਦਿੱਤਾ।
ਨਿਊਜ਼ੀਲੈਂਡ ਦੇ ਆਕਲੈਂਡ ਵਿੱਚ ਇੱਕ ਜਸਟਿਸ ਆਫ ਪੀਸ ਯਾਨੀ ਕਿ JP ਅਤੇ ਟੈਕਸ ਏਜੰਟ ਸੁਰੇਨ ਸ਼ਰਮਾ ਨੂੰ 1.8 ਮਿਲੀਅਨ ਡਾਲਰ ਦੇ ਅੰਤਰਰਾਸ਼ਟਰੀ ਮਨੀ ਲਾਂਡਰਿੰਗ ਘੁਟਾਲੇ ਦੇ ਵਿੱਚ ਦੋਸ਼ੀ ਕਰਾਰ ਦਿੰਦੇ ਹੋਏ ਜੇਲ੍ਹ ਦੀ ਸਜ਼ਾ ਸੁਣਾਈ ਗਈ ਹੈ। 74 ਸਾਲਾ ਸੁਰੇਨ ਸ਼ਰਮਾ, ਜੋ ਕਿ ਕਰਾਕਾ ਇਲਾਕੇ ਦਾ ਰਹਿਣ ਵਾਲਾ ਹੈ, ਦੇਸ਼ ਦਾ ਪਹਿਲਾ ਅਜਿਹਾ ਮਨੀ ਮਿਊਲ ਬਣ ਗਿਆ ਹੈ ਜਿਸ ਨੂੰ ਇਸ ਤਰ੍ਹਾਂ ਦੇ ਅਪਰਾਧ ਲਈ ਜੇਲ੍ਹ ਭੇਜਿਆ ਗਿਆ ਹੈ। ਅਦਾਲਤ ਵਿੱਚ ਹੈਰਾਨੀਜਨਕ ਦਲੀਲ ਦਿੰਦਿਆਂ ਸ਼ਰਮਾ ਨੇ ਕਿਹਾ ਹੈ ਕਿ ਉਹ ਪੀੜਤਾਂ ਨੂੰ ਸਿਰਫ $20 ਹਫ਼ਤੇ ਦੇ ਹਿਸਾਬ ਨਾਲ ਹੀ ਵਾਪਸ ਕਰ ਸਕਦਾ ਹੈ। ਜੱਜ ਡੇਬਰਾ ਬਿਲ ਨੇ ਕਿਹਾ ਹੈ ਕਿ ਇਸ ਰਫ਼ਤਾਰ ਨਾਲ ਪੈਸਾ ਵਾਪਸ ਕਰਨ ਦੇ ਵਿੱਚ 1635 ਸਾਲ ਲੱਗ ਜਾਣਗੇ, ਜੋ ਕਿ ਬਿਲਕੁਲ ਅਸੰਭਵ ਹੈ। ਜੱਜ ਨੇ ਕਿਹਾ ਕਿ ਤੁਸੀਂ ਸਮਾਜ ਵਿੱਚ ਭਰੋਸੇਯੋਗ ਅਹੁਦੇ ਤੇ ਸੀ। JP ਹੋਣ ਦੇ ਨਾਤੇ ਲੋਕ ਤੁਹਾਡੇ ਤੇ ਵਿਸ਼ਵਾਸ ਕਰਦੇ ਸਨ, ਪਰ ਤੁਸੀਂ ਉਹਨਾਂ ਨਾਲ ਧੋਖਾ ਕੀਤਾ। ਤੁਹਾਡੀ ਮੋਟੀਵੇਸ਼ਨ ਸਿਰਫ ਪੈਸਾ ਸੀ। ਸਜ਼ਾ ਸੁਣਾਉਣ ਉਪਰੰਤ ਪੀੜਤਾਂ ਦੇ ਬਿਆਨ ਅਦਾਲਤ ਦੇ ਵਿੱਚ ਪੜ੍ਹ ਕੇ ਸੁਣਾਏ ਗਏ। ਕਈ ਪੀੜਤਾਂ ਨੇ ਸ਼ਰਮਾ ਨੂੰ ਕੋਲਡ ਕਲੈਕਟਿੰਗ ਥੀਫ ਯਾਨੀ ਕਿ ਠੰਡੇ ਦਿਮਾਗ ਨਾਲ ਯੋਜਨਾ ਬਣਾਉਣ ਵਾਲਾ ਚੋਰ ਵੀ ਕਿਹਾ। ਇੱਕ ਪੀੜਤ ਨੇ ਦੱਸਿਆ ਕਿ ਉਸਨੇ ਅਤੇ ਉਸਦੀ ਪਤਨੀ ਨੇ ਸਾਰੀ ਉਮਰ ਦੀ ਕਮਾਈ ਲਗਭਗ 10 ਲੱਖ ਡਾਲਰ ਗਵਾ ਦਿੱਤੀ। ਹਾਲਾਤ ਅਜਿਹੇ ਬਣੇ ਕਿ ਉਹਨਾਂ ਨੂੰ ਆਪਣਾ ਘਰ ਵੀ ਵੇਚਣਾ ਪਿਆ। ਉਹਨਾਂ ਨੇ ਕਿਹਾ ਹੈ ਕਿ ਇਹ ਸਿਰਫ ਪੈਸਿਆਂ ਦੀ ਲੁੱਟ ਨਹੀਂ, ਇਹ ਸਾਡੀ ਜ਼ਿੰਦਗੀ ਦਾ ਵੀ ਸਦਮਾ ਸੀ। ਆਕਲੈਂਡ ਦੇ ਕਾਰੋਬਾਰੀ ਦੀਪਕ ਉਦਾਨੀ ਨੇ ਦੱਸਿਆ ਹੈ ਕਿ 1 ਲੱਖ ਡਾਲਰ ਗੁਆਉਣ ਤੋਂ ਬਾਅਦ ਉਸ ਦਾ ਕਾਰੋਬਾਰ ਢਹਿ ਢੇਰੀ ਹੋ ਗਿਆ। ਉਸਨੇ ਕਿਹਾ ਹੈ ਕਿ ਤਣਾਅ ਅਤੇ ਡਰ ਕਾਰਨ ਉਸ ਦੀ ਸਿਹਤ ਬੁਰੀ ਤਰ੍ਹਾਂ ਪ੍ਰਭਾਵਿਤ ਹੋਈ ਅਤੇ ਉਹ ਹੁਣ ਆਨਲਾਈਨ ਬੈਂਕਿੰਗ ਤੋਂ ਵੀ ਡਰਦਾ ਹੈ। ਇੱਕ ਹੋਰ ਪੀੜਤ, ਜਿਸ ਨੇ 75,000 ਡਾਲਰ ਗਵਾਏ, ਨੇ ਕਿਹਾ ਹੈ ਕਿ ਇਸ ਸਦਮੇ ਕਾਰਨ ਉਹ ਮੁੜ ਸ਼ਰਾਬ ਪੀਣ ਲੱਗ ਪਿਆ ਅਤੇ ਉਸ ਦਾ ਵਿਆਹਕ ਜੀਵਨ ਵੀ ਬੁਰੀ ਤਰ੍ਹਾਂ ਪ੍ਰਭਾਵਿਤ ਹੋ ਗਿਆ। ਅਦਾਲਤ ਨੇ ਸੁਣਿਆ ਹੈ ਕਿ ਨਵੰਬਰ 2022 ਤੋਂ ਅਕਤੂਬਰ 2023 ਤੱਕ ਸ਼ਰਮਾ ਦੇ ਖਾਤਿਆਂ ਵਿੱਚ ਵੱਡੀ ਰਕਮ ਆਈ ਹੈ, ਜਿਸ ਨੂੰ ਉਸਨੇ ਵਿਦੇਸ਼ ਭੇਜ ਦਿੱਤਾ। ਤਿੰਨ ਵੱਖ-ਵੱਖ ਬੈਂਕਾਂ ਨੇ ਉਸ ਨੂੰ ਸ਼ੱਕੀ ਲੈਣ ਦੇਣ ਬਾਰੇ ਚੇਤਾਵਨੀ ਦਿੱਤੀ, ਇੱਥੋਂ ਤੱਕ ਕਿ ਕੁਝ ਖਾਤੇ ਬੰਦ ਵੀ ਕਰ ਦਿੱਤੇ ਗਏ, ਪਰ ਸ਼ਰਮਾ ਨੇ ਚੇਤਾਵਨੀਆਂ ਮੰਨਣ ਦੀ ਬਜਾਏ ਬੈਂਕ ਬਦਲ ਕੇ ਆਪਣੀਆਂ ਸਰਗਰਮੀਆਂ ਜਾਰੀ ਰੱਖੀਆਂ। ਜੱਜ ਨੇ ਸ਼ੁਰੂਆਤੀ ਤੌਰ ਤੇ 4 ਸਾਲ 7 ਮਹੀਨੇ ਦੀ ਸਜ਼ਾ ਨਿਰਧਾਰਤ ਕੀਤੀ। ਗਿਲਟੀ ਪਲੀ ਅਤੇ ਪਿਛਲੇ ਚੰਗੇ ਚਰਿੱਤਰ ਨੂੰ ਧਿਆਨ ਦੇ ਵਿੱਚ ਰੱਖਦਿਆਂ ਆਖਰਕਾਰ 3 ਮਹੀਨੇ 9 ਸਾਲ ਦੀ ਸਜ਼ਾ ਸੁਣਾਈ ਗਈ। ਜੱਜ ਨੇ ਸਾਫ਼ ਕਿਹਾ ਹੈ ਕਿ ਤੁਹਾਡਾ ਅਫਸੋਸ ਸੱਚਾ ਨਹੀਂ ਹੈ, ਤੁਸੀਂ ਸਿਰਫ ਆਪਣੇ ਬਾਰੇ ਹੀ ਸੋਚਿਆ। ਨਿਆਂ ਮੰਤਰਾਲੇ ਨੇ ਕਿਹਾ ਹੈ ਕਿ ਮਾਮਲੇ ਦੇ ਫੈਸਲੇ ਤੋਂ ਬਾਅਦ ਐਸੋਸੀਏਟ ਜਸਟਿਸ ਮੰਤਰੀ ਨੂੰ ਅਗਲੇ ਕਦਮਾਂ ਬਾਰੇ ਸਲਾਹ ਦਿੱਤੀ ਜਾਵੇਗੀ, ਜਿਸ ਨਾਲ ਸ਼ਰਮਾ ਦਾ JP ਦਾ ਦਰਜਾ ਖਤਮ ਹੋ ਸਕਦਾ ਹੈ। ਪੀੜਤਾਂ ਦਾ ਮੰਨਣਾ ਹੈ ਕਿ ਸ਼ਰਮਾ ਨੇ ਅਪਰਾਧ ਦੀ ਕਮਾਈ ਕਿਤੇ ਲੁਕੋ ਦਿੱਤੀ ਹੈ ਤੇ ਉਹ ਆਪਣੀ ਗਰੀਬੀ ਬਾਰੇ ਵੀ ਝੂਠ ਬੋਲ ਰਿਹਾ ਹੈ ਤਾਂ ਜੋ ਰਿਪਰੈਸ਼ਨ ਤੋਂ ਬਚ ਸਕੇ। ਇਹ ਮਾਮਲਾ ਸਿਰਫ ਇੱਕ ਵਿੱਤੀ ਘੁਟਾਲਾ ਨਹੀਂ ਹੈ, ਸਗੋਂ ਸਮਾਜਿਕ ਭਰੋਸੇ ਨਾਲ ਹੋਈ ਵੱਡੀ ਧੋਖਾਧੜੀ ਹੈ।